ਕੀ ਪੰਜਾਬੀਆਂ ਨਾਲ ਧੋਖਾ ਹੋਇਆ ਹੈ ਜਾਂ ਅਸਲੀ ਕੀ ਮਾਜਰਾ ਹੈ, ਇਸ ਬਾਰੇ ਗੱਲ ਕਰਦੇ ਹਾਂ। ਉਧਰ ਬਜ਼ੁਰਗ ਮਾਤਾ ਹਰਜੀਤ ਕੌਰ, ਜਿਸ ਨੂੰ ਅਮਰੀਕਾ ਤੋਂ ਡਿਪੋਰਟ ਕੀਤਾ ਗਿਆ, ਉਹ ਵੀ ਗੱਲ ਕਰਦੇ ਹਾਂ। ਉਸ ਤੋਂ ਪਹਿਲਾਂ GURLABH TV ਦੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਰਿਓ ਚੈਨਲ ਨੂੰ ਸਬਸਕ੍ਰਾਈਬ। ਪੰਜਾਬੀਆਂ ਨਾਲ ਧੋਖਾ ਕਿਸ ਗੱਲ ਤੇ ਹੋਇਆ? ਹਲੇ ਕੱਲ੍ਹ ਹੀ ਇੱਕ ਖਬਰ ਕੀਤੀ ਸੀਗੀ ਕਿ ਮੁੱਖ ਮੰਤਰੀ ਵੱਲੋਂ ਮੁੱਖ ਮੰਤਰੀ ਸਿਹਤ ਬੀਮਾ ਸ਼ੁਰੂ ਕੀਤਾ ਗਿਆ, ਜੋ ਬੜਾ ਪ੍ਰਸ਼ੰਸਾਯੋਗ ਹੈ। ਪਰ ਅੱਜ ਹੈਲਥ ਮਿਨਿਸਟਰ ਸਰਦਾਰ ਬਲਬੀਰ ਸਿੰਘ ਦਾ ਇਹ ਬਿਆਨ ਕਿ ਅਜੇ ਇਹ ਸਕੀਮ ਲਾਗੂ ਨਹੀਂ ਕੀਤੀ ਜਾ ਸਕਦੀ, ਆਉਣ ਵਾਲੇ ਸਮੇਂ ਵਿੱਚ ਲਾਗੂ ਕੀਤੀ ਜਾਵੇਗੀ। ਇਹ ਕੀ ਮਾਜਰਾ ਹੈ, ਇਸ ਬਾਰੇ ਸਥਿਤੀ ਤਾਂ ਆਉਣ ਵਾਲੇ ਦਿਨਾਂ ਵਿੱਚ ਹੀ ਸਪਸ਼ਟ ਹੋਵੇਗੀ। ਪਰ ਇੱਕ ਗੱਲ ਸਪਸ਼ਟ ਹੈ ਕਿ ਤਰਨਤਾਰਨ ਦੀ ਚੋਣ ਨੂੰ ਦੇਖ ਕੇ ਤਰਨਤਾਰਨ ਜ਼ਿਲ੍ਹਾ ਮਿਥਿਆ ਸੀ, ਬਰਨਾਲਾ ਤਾਂ ਉਸ ਦੇ ਨਾਲ ਐਵੇਂ ਹੀ ਲਾ ਦਿੱਤਾ ਸੀ ਤਾਂ ਕਿ ਇਹ ਨਾ ਕਿਹਾ ਜਾਵੇ ਕਿ ਤਰਨਤਾਰਨ ਜ਼ਿਲ੍ਹੇ ਵਿੱਚ ਵੋਟਾਂ ਕਾਰਨ ਵੋਟਰਾਂ ਨੂੰ ਪ੍ਰਭਾਵਿਤ ਕੀਤਾ ਜਾ ਰਿਹਾ। ਸੋ ਫਿਰ ਸਰਕਾਰ ਨੇ ਇਸ ਮਸਲੇ ਤੇ ਯੂ ਟਰਨ ਲਿਆ ਜਾਂ ਸਰਕਾਰ ਮੁੱਦੇ ਨੂੰ, ਇਹ ਗੱਲ ਸੋਚਣ ਵਾਲੀ ਹੈ। ਜਦੋਂ ਤੁਹਾਡੀ ਤਿਆਰੀ ਹੀ ਨਹੀਂ ਸੀ, ਜਦੋਂ ਸਰਕਾਰ ਨੇ ਅਜੇ ਤੱਕ ਕਿਸੇ ਨਾਲ ਐਗਰੀਮੈਂਟ ਹੀ ਨਹੀਂ ਕੀਤਾ, ਕਿਸੇ ਨਾਲ ਵਾਅਦਾ ਹੀ ਨਹੀਂ ਕੀਤਾ ਕਿਸੇ ਕੰਪਨੀ ਨਾਲ, ਤਾਂ ਫਿਰ ਰਜਿਸਟ੍ਰੇਸ਼ਨ ਸ਼ੁਰੂ ਕਰਨ ਦਾ ਕੀ ਫਾਇਦਾ? ਤੇ ਨਾਲੇ ਪਹਿਲਾਂ ਕਹਿੰਦੇ ਸੀ ਵੀ ਇਕੱਲੇ ਆਧਾਰ ਕਾਰਡ ਜਾਂ ਵੋਟਰ ਕਾਰਡ ਨਾਲ ਤੁਸੀਂ ਪੰਜਾਬ ਦੇ ਵਾਸੀ ਹੋ, ਤੁਹਾਡਾ 10LAKH ਦਾ ਪਰਿਵਾਰ ਦਾ ਬੀਮਾ ਹੋ ਜਾਵੇਗਾ। ਇਹ ਗੱਲ ਸੋਚਣ ਵਾਲੀ ਹੈ। ਸੋ ਸਾਰੇ ਆਪਣੀ ਇਸ ਮਸਲੇ ਤੇ ਰਾਏ ਜ਼ਰੂਰ ਦਿਓ ਕਿ ਪੰਜਾਬੀਆਂ ਨਾਲ ਇੱਕ ਵਾਰੀ ਫੇਰ ਧੋਖਾ ਹੋਇਆ ਹੈ। ਉਧਰ ਅਮਰੀਕਾ ਦੇ ਵਿੱਚ ਰਾਸ਼ਟਰਪਤੀ ਡੋਨਾਲਡ ਟਰੰਪ ਦੀ ਸਰਕਾਰ ਵੱਲੋਂ 132 ਬੰਦੇ ਵਾਪਸ ਭੇਜੇ ਗਏ ਨੇ, ਜਿਨ੍ਹਾਂ ਵਿੱਚ ਬਜ਼ੁਰਗ ਮਾਤਾ ਹਰਜੀਤ ਕੌਰ ਵੀ ਹੈ, ਜੋ ਪਿਛਲੇ 30 ਸਾਲ ਤੋਂ ਅਮਰੀਕਾ ਦੇ ਵਿੱਚ ਰਹਿ ਰਹੀ ਸੀ, ਪਰ ਉਸ ਨੂੰ ਅਜੇ ਤੱਕ ਉਹ ਉੱਥੇ ਪੱਕੀ ਨਹੀਂ ਸੀ ਹੋਈ ਤੇ ਤਰ੍ਹਾਂ ਤਰ੍ਹਾਂ ਦੇ 6-6 ਮਹੀਨੇ ਦੇ ਜਾਂ ਸਾਲ-ਸਾਲ ਦੇ ਵੀਜ਼ੇ ਮਿਲ ਰਹੇ ਸਨ, ਪਰ ਪਿਛਲੇ ਦਿਨਾਂ ਤੋਂ ਉਸ ਨੂੰ ਨਹੀਂ ਵੀਜ਼ਾ ਮਿਲਿਆ, ਕਿਉਂਕਿ ਟਰੰਪ ਸਰਕਾਰ ਨੇ ਹੁਣ ਇਹ ਵੀ ਫੈਸਲਾ ਲਾਗੂ ਕਰ ਦਿੱਤਾ ਗਿਆ ਕਿ $1 LAKH ਨਾਲ 3 ਸਾਲ ਦਾ ਵੀਜ਼ਾ ਮਿਲੇਗਾ। ਕਾਨੂੰਨ ਪਹਿਲਾਂ ਵੀ ਸੀ ਜਦੋਂ ਪਹਿਲੀ ਵਾਰੀ ਟਰੰਪ ਜੀ ਆਏ ਸਨ, ਕਾਨੂੰਨ ਹੁਣ ਵੀ ਉਹੀ ਨੇ, ਪਰ ਹੁਣ ਇਸ ਸਮੇਂ ਸਰਕਾਰ ਦਾ ਵਾਅਦਾ, ਸਰਕਾਰ ਦੀ ਮਨਸ਼ਾ ਕੁਝ ਹੋਰ ਹੈ।
ਉਸ ਮਨਸ਼ਾ ਦੇ ਤਹਿਤ ਬੀਬੀ ਹਰਜੀਤ ਕੌਰ ਤੇ 132 ਬੰਦਿਆਂ ਨੂੰ ਵਾਪਸ ਕੀਤਾ ਗਿਆ ਹੈ। ਪਹਿਲਾਂ ਸੀਗਾ ਵੀ ਜ਼ਿਆਦਾ ਸੰਗੀਨ ਦੋਸ਼ਾਂ ਵਾਲੇ ਵਿਅਕਤੀਆਂ ਨੂੰ ਹੀ ਵਾਪਸ ਕੀਤਾ ਜਾਂਦਾ ਸੀ। ਹੁਣ ਸਰਕਾਰ ਨੇ ਸਖਤੀ ਕਰ ਦਿੱਤੀ ਹੈ। ਸਖਤੀ ਕਾਰਨ ਉਸ ਵੱਲੋਂ 132 ਬੰਦਿਆਂ ਨੂੰ ਵਾਪਸ ਕੀਤਾ ਗਿਆ ਤੇ ਦੱਸਿਆ ਜਾਂਦਾ ਹੈ, ਇਹ ਵੀ ਖਬਰ ਹੈ ਕਿ ਬੀਬੀ ਹਰਜੀਤ ਕੌਰ ਨੂੰ ਹੱਥਾਂ ਦੇ ਬੇੜੀਆਂ ਲਾ ਕੇ ਔਰ ਪੈਰਾਂ ਦੀਆਂ ਬੇੜੀਆਂ ਲਾ ਕੇ ਵਾਪਸ ਕੀਤਾ ਗਿਆ, ਜਿਸ ਵਿੱਚ ਸਿੱਖ ਭਾਈਚਾਰੇ ਵਿੱਚ ਬੜਾ ਰੋਸ ਪਾਇਆ ਗਿਆ। ਅਮਰੀਕਾ ਦੇ ਵਿੱਚ ਸਿੱਖ ਭਾਈਚਾਰੇ ਵੱਲੋਂ ਰੋਸ ਪ੍ਰਦਰਸ਼ਨ ਵੀ ਕੀਤੇ ਜਾ ਰਹੇ ਹਨ ਕਿ ਉਧਰ ਕੈਨੇਡਾ ਸਰਕਾਰ ਵੱਲੋਂ ਵੀ ਜੋ 10 ਸਾਲ ਦਾ ਵੀਜ਼ਾ ਦਿੱਤਾ ਜਾਂਦਾ, ਉਸ ਵਿੱਚ ਵੀ ਕਟੌਤੀ ਕਰ ਦਿੱਤੀ ਗਈ ਹੈ। ਹੁਣ ਵਿਜ਼ਟਰ ਵੀਜ਼ਾ ਜਿੰਨੇ ਸਮੇਂ ਦਾ ਕੰਮ ਹੋਵੇਗਾ, ਉਨੇ ਸਮੇਂ ਦਾ ਹੀ ਲੱਗੇਗਾ। ਪਹਿਲਾਂ ਜੇ ਕੋਈ ਬੰਦਾ ਵਿਜ਼ਟਰ ਵੀਜ਼ੇ ਤੇ ਜਾਣਾ ਚਾਹੁੰਦਾ ਸੀਗਾ, ਉਸ ਨੂੰ 10 ਸਾਲ ਦਾ ਵੀਜ਼ਾ ਬੜੇ ਆਸਾਨੀ ਨਾਲ ਲੱਗ ਜਾਂਦਾ ਸੀਗਾ, ਪਰ ਹੁਣ 10 ਸਾਲ ਦਾ ਵੀਜ਼ਾ ਕੈਨੇਡਾ ਵੱਲੋਂ ਵੀ ਨਹੀਂ ਲਾਇਆ ਜਾਵੇਗਾ। ਜਿੰਨਾ ਕੰਮ ਹੋਵੇਗਾ, ਉਨਾ ਹੀ ਵੀਜ਼ਾ ਲਾਇਆ ਜਾਵੇਗਾ। ਪ੍ਰਵਾਸ ਦੇ ਮਾਮਲੇ ਦੇ ਵਿੱਚ ਸਾਰੇ ਦੇਸ਼, ਸਾਰੇ ਮੁਲਕ ਸਖਤ ਹੋ ਰਹੇ ਹਨ, ਕਿਉਂਕਿ ਉੱਥੋਂ ਦੀ ਲੋਕੈਲਿਟੀ ਵੱਲੋਂ ਇਹ ਰੌਲਾ ਪਾਇਆ ਜਾ ਰਿਹਾ, ਧਰਨੇ ਮੁਜ਼ਾਹਰੇ ਕੀਤੇ ਜਾ ਰਹੇ ਆ ਕਿ ਸਾਨੂੰ ਕੰਮ ਨਹੀਂ ਮਿਲ ਰਿਹਾ, ਜਿਸ ਕਾਰਨ ਉੱਥੋਂ ਦੀਆਂ ਸਰਕਾਰਾਂ ਸੋਚਣ ਲਈ ਮਜਬੂਰ ਹੋ ਗਈਆਂ ਹਨ। ਸੋ ਇੰਨੀਆਂ ਕੁ ਖਬਰਾਂ ਦੇ ਨਾਲ ਧੰਨਵਾਦ।